ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਜਿਵੇਂ ਕਿ ਭਗਵੰਤ ਮਾਨ ਦੀ ਸਰਕਾਰ ਵੱਲੋਂ ਸੱਤਾ 'ਚ ਆਉਣ ਤੋਂ ਪਹਿਲਾਂ ਪੰਜਾਬ ਦੇ ਸਿਹਤ ਸਿਸਟਮ ਨੂੰ ਚੁਸਤ ਦਰੁਸਤ ਬਣਾਉਣ ਵਾਸਤੇ ਕਈ ਵਾਅਦੇ ਦਾਅਵੇ ਕੀਤੇ ਗਏ ਸੀ ਤੇ ਇਸੇ ਕੜੀ ਤਹਿਤ ਹੀ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਨਵਾਂ ਜੋ ਪ੍ਰੋਜੈਕਟ ਹੈ, ਉਹ ਪੰਜਾਬ ਸਰਕਾਰ ਵੱਲੋਂ 1 ਕਰੋੜ 30 ਲੱਖ ਦੀ ਲਾਗਤ ਨਾਲ ਜੋ ਹੈ ਤਿਆਰ ਕੀਤਾ ਜਾਣਾ, ਜਿਸ ਦੀ ਸ਼ੁਰੂਆਤ ਵਾਸਤੇ, ਜਿਸ ਦਾ ਨੀਂਹ ਪੱਥਰ ਰੱਖਣ ਵਾਸਤੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਆਪਣੇ ਤਮਾਮ ਸਾਥੀਆਂ ਦੇ ਸਮੇਤ, ਮੈਡੀਕਲ ਅਫਸਰਾਂ ਦੇ ਸਮੇਤ ਪੁੱਜੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਜੋ ਇਹ ਪ੍ਰੋਜੈਕਟ ਦੱਸਿਆ ਜਾ ਰਿਹਾ, DEIC ਦੇ ਨਾਂ ਦਾ ਇਹ ਪ੍ਰੋਜੈਕਟ ਦੱਸਿਆ ਜਾ ਰਿਹਾ, ਇਹਦੀ ਕੀ ਪਰਿਭਾਸ਼ਾ ਹੈ ਤੇ ਮਰੀਜ਼ਾਂ ਨੂੰ ਇਹਦਾ ਕੀ ਲਾਭ ਹੋਵੇਗਾ। ਆਓ ਗੱਲਬਾਤ ਕਰਦੇ ਹਾਂ।
ਤੇ ਮੈਂ ਆਪਣੇ ਮੀਡੀਆ ਭਰਾਵਾਂ ਦਾ, ਭਾਵੇਂ ਸੋਸ਼ਲ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ, ਪ੍ਰਿੰਟ ਮੀਡੀਆ ਤੋਂ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਤੇ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ। ਅੱਜ ਮੇਰੇ ਨਾਲ ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਹੀ ਅਹਿਮ ਰੁਕਨ, ਬਹੁਤ ਸਾਰੀਆਂ ਐਸੀਆਂ ਸ਼ਖਸੀਅਤਾਂ ਨੇ, ਜੇ ਕਿਸੇ ਦਾ ਨਾਂ ਰਹਿ ਗਿਆ ਤੇ ਗਲਤੀ ਹੋਊਗੀ। ਸੋ ਅੱਜ ਉਹ ਮੇਰੇ ਅੰਗ ਸੰਗ, ਜਿਹੜਾ ਮੇਰੇ ਲਈ ਇੱਕ ਤਾਕਤ ਦਾ ਸਰੋਤ ਨੇ, ਸਾਡੇ ਲਈ ਪ੍ਰੇਰਨਾ ਦਾ ਸਰੋਤ ਨੇ, ਸਾਡੇ ਨਾਲ ਮਿਹਨਤ ਕਰ ਰਹੇ ਨੇ, ਉਹ ਸਾਰੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ, ਉਹਨਾਂ ਨੂੰ ਵੀ ਇੱਥੇ ਅੱਜ ਇਕੱਠੇ ਹੋ ਕੇ ਉਹਨਾਂ ਨੂੰ ਵੀ ਜੀ ਆਇਆਂ ਨੂੰ ਕਹਿੰਦਾ। ਸਾਡੇ ਨਾਲ ਸਾਡੇ ਸਿਵਲ ਸਰਜਨ ਡਾਕਟਰ ਭਾਰਤ ਭੂਸ਼ਣ ਜੀ, DMC doctor ਰੋਮੀ ਮਹਾਜਨ ਜੀ ਔਰ SMO Arvind ਜੀ ਔਰ ਸੁਖਚੈਨ ਜੀ, ਜਿਹੜੇ ਸਾਡੇ ਇੰਜੀਨੀਅਰਿੰਗ ਵਿੰਗ ਨੂੰ ਬਹੁਤ ਵਧੀਆ ਤਰੀਕੇ ਨਾਲ ਦੇਖ ਰਹੇ ਨੇ ਔਰ ਜਿਨ੍ਹਾਂ ਦੀ ਨਿਗਰਾਨੀ ਥੱਲੇ ਅੱਜ ਦਾ ਇਹ ਪ੍ਰੋਜੈਕਟ ਚੱਲਣਾ। ਮੇਰੇ ਨਾਲ ਉਚੇਚੇ ਤੌਰ ਤੇ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਭਾਰਤ ਭੂਸ਼ਣ ਜੀ, ਨੀਰਜ ਸਲੋਤਰਾ ਜੀ। ਸੋ ਸਾਰੀਆਂ ਹੀ ਅੱਜ ਅਸੀਂ ਇਕੱਠੇ ਹੋ ਕੇ ਇੱਕ ਨਵਾਂ ਪ੍ਰੋਜੈਕਟ, ਜਿਹਨੂੰ ਆਪਾਂ ਕਹਿੰਦੇ ਆ DEIC, that is Direct Emergency Intervention Centre।
ਇਹਦਾ 1 ਕਰੋੜ ਤੇ 30 ਲੱਖ ਦੀ ਲਾਗਤ ਨਾਲ ਇਹਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ ਔਰ ਅੱਜ ਤੋਂ ਇਹ ਕੰਮ ਜਿਹੜਾ ਉਹ ਸ਼ੁਰੂ ਹੋ ਜਾਊਗਾ। ਸੋ ਮੈਨੂੰ ਉਮੀਦ ਆ ਕਿ ਜਿਹੜਾ ਸਾਡਾ 9 ਮਹੀਨੇ ਦਾ ਸਮਾਂ ਦਿੱਤਾ, ਉਹ 9 ਮਹੀਨੇ ਦੇ ਵਿੱਚ ਮੈਂ ਏਜੰਸੀ ਨੂੰ ਵੀ ਬੇਨਤੀ ਕਰੂੰਗਾ, ਜਿਹੜੀ ਇਹਦੀ ਐਗਜ਼ੀਕਿਊਟਿਵ ਏਜੰਸੀ ਆ, ਕਿ 9 ਮਹੀਨਿਆਂ 'ਚ ਤਿਆਰ ਕਰਕੇ ਆਪਾਂ ਲੋਕਾਂ ਨੂੰ ਸਮਰਪਿਤ ਕਰ ਦਈਏ। ਇਹ ਜਿਹੜੀ ਏਜੰਸੀ ਆ, ਇਹ ਆਲਰੇਡੀ ਇਹਨਾਂ ਨੇ ਪੁਰਾਣੇ ਹਸਪੀਟਲ 'ਚ ਵੀ ਕੰਮ ਕੀਤਾ। ਸੋ ਮੈਂ ਸਮਝਦਾ ਕਿ ਇਹ ਮਿਆਰੀ ਕੰਮ ਵੀ ਕਰਨਗੇ ਔਰ ਸਮੇਂ ਦੇ ਵਿੱਚ ਉਹਨੂੰ ਮੁਕੰਮਲ ਵੀ ਕਰਨਗੇ, ਤਾਂ ਕਿ ਇੱਕ ਵਧੀਆ ਚੀਜ਼ ਜਿਹੜੀ ਆ ਉਹ ਲੋਕਾਂ ਨੂੰ ਮਿਲ ਸਕੇ। ਇਸ ਸੈਂਟਰ ਦਾ ਮੇਨ ਮਕਸਦ ਇਹ ਆ ਕਿ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਨਵਜਾਤ ਬੱਚੇ 0 ਤੋਂ ਲੈ ਕੇ 6 ਹਫ਼ਤੇ ਤੱਕ, ਉਹਨਾਂ ਦੀ ਦੇਖਭਾਲ, ਉਹਨਾਂ ਦੀ ਮੈਨੇਜਮੈਂਟ, ਉਹਨਾਂ ਦੀ ਟਰੀਟਮੈਂਟ, ਔਰ ਉਸ ਤੋਂ ਬਾਅਦ ਜਿਹੜੇ ਸਾਡੇ ਸਰਕਾਰੀ ਸਕੂਲ ਨੇ ਜਾਂ ਗਵਰਨਮੈਂਟ ਏਡਡ ਸਰਕਾਰੀ ਸਕੂਲਸ ਨੇ, ਉਹਨਾਂ ਦੇ ਵਿੱਚ ਬੱਚਿਆਂ ਨੂੰ ਆਇਡੈਂਟੀਫਾਈ ਕਰਨਾ, ਉਹਦੇ ਲਈ ਬਕਾਇਦਾ ਆਂਗਣਵਾੜੀ ਵਰਕਰਸ, ਸੋਸ਼ਲ ਵਰਕਰਸ ਔਰ ਦੂਸਰਾ ਜਿਹੜਾ ਸਟਾਫ ਹੋਊਗਾ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਦੀ ਟਰੀਟਮੈਂਟ ਤੇ ਉਹਨਾਂ ਦੀ ਮੈਨੇਜਮੈਂਟ ਕਰਨਾ, ਇਹ ਇਸ ਸੈਂਟਰ ਦਾ ਕੰਮ ਹੈ। ਔਰ ਇਹਦੇ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਆਪਣੇ ਹਰਮਨ ਹਰਦਿਲ ਅਜ਼ੀਜ਼ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਬਹੁਤ ਹੀ ਕਰਮਸ਼ੀਲ ਹੈਲਥ ਮਿਨਿਸਟਰ, ਜਿਹੜੇ ਆਪ ਇੱਕ ਮੈਡੀਕਲ ਪ੍ਰੋਫੈਸ਼ਨ ਦੇ ਵਿੱਚੋਂ ਨੇ, ਡਾਕਟਰ ਬਲਬੀਰ ਸਿੰਘ ਜੀ, ਔਰ ਉਸ ਤੋਂ ਸਾਰਿਆਂ ਤੋਂ ਉੱਪਰ ਧੰਨਵਾਦ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਦੀ ਸੋਚ ਸਿਹਤ ਸੇਵਾਵਾਂ ਨੂੰ ਚੰਗੀ ਕਰਨ ਦੇ ਵਿੱਚ ਅੱਜ ਸਹਾਈ ਹੋ ਰਹੀ ਆ ਔਰ ਅੱਜ ਦੀ ਸਰਕਾਰ ਉਸ ਸੋਚ ਨੂੰ ਲੈ ਕੇ ਘਰ ਘਰ ਪਹੁੰਚ ਰਹੀ ਆ। ਉਹਦੇ ਲਈ ਮੈਂ ਆਪਣੀ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਨਾ, ਜਿਨ੍ਹਾਂ ਨੇ ਇਹ ਸੈਂਟਰ ਜਿਹੜਾ ਉਹ ਗੁਰਦਾਸਪੁਰ ਸਿਵਲ ਹਸਪੀਟਲ ਬੱਬਰੀ ਦੇ ਵਿੱਚ ਦਿੱਤਾ। ਇਹਦੇ ਨਾਲ ਅੱਜ ਸਾਡੇ ਦੋ ਹੋਰ ਜ਼ਿਲ੍ਹੇ ਵੀ ਉਹਨਾਂ ਨੂੰ ਵੀ ਮਿਲਿਆ, ਇੱਕ ਪਟਿਆਲਾ ਤੇ ਇੱਕ ਫਿਰੋਜ਼ਪੁਰ। ਪਰ ਮੈਂ ਸਮਝਦਾ ਵੀ ਗੁਰਦਾਸਪੁਰ ਇੱਕ ਸਾਡਾ ਬਾਰਡਰ ਦੇ ਉੱਪਰ ਏਰੀਆ ਤੇ ਦਾਸ ਨੂੰ ਤੁਸੀਂ ਹੈਲਥ ਸਿਸਟਮ ਕਾਰਪੋਰੇਸ਼ਨ ਦਾ ਮੌਕਾ ਦਿੱਤਾ ਸੀਗਾ। ਸੋ ਸਭ ਤੋਂ ਪਹਿਲਾਂ ਇਹਦੀ ਜਿਹੜੀ ਉਸਾਰੀ ਆ, ਉਹ ਗੁਰਦਾਸਪੁਰ ਤੋਂ ਸ਼ੁਰੂ ਕੀਤੀ ਜਾ ਰਹੀ ਆ। ਸੋ ਇਹਦਾ ਮੇਨ ਮਕਸਦ ਇਹ ਆ ਵੀ ਜਿਹੜੇ ਛੋਟੇ ਬੱਚੇ ਨੇ, ਜਿਵੇਂ ਮੈਂ ਕਿਹਾ 6 ਸਾਲ ਤੋਂ ਲੈ ਕੇ 18 ਤੱਕ ਜਾਂ ਉਸ ਤੋਂ ਪਹਿਲਾਂ 6 ਹਫ਼ਤੇ, ਇਹਦੇ ਵਿੱਚ ਜਿਹੜੀ ਉਹਨਾਂ ਦੀਆਂ ਕੋਈ ਜਮਾਂਦਰੂ ਨੁਕਸ ਨੇ ਜਾਂ ਉਸ ਤੋਂ ਇਲਾਵਾ ਸਰੀਰਕ ਕਮੀਆਂ ਨੇ, ਬਚਪਨ ਦੀਆਂ ਬਿਮਾਰੀਆਂ ਨੇ ਜਾਂ ਬੱਚਿਆਂ ਦੇ ਵਿਕਾਸ ਵਿੱਚ ਕਿਤੇ ਨਾ ਕਿਤੇ ਕਮੀ ਆ ਜਾਂ ਅੰਗਹੀਨਤਾ ਵਾ, ਇਹਨਾਂ ਨੂੰ ਸਾਰਿਆਂ ਨੂੰ ਆਇਡੈਂਟੀਫਾਈ ਕਰਕੇ ਤਕਰੀਬਨ 31 ਤਰ੍ਹਾਂ ਦੇ ਇਹ ਰੋਗ ਨੇ ਜਿਨ੍ਹਾਂ ਦਾ ਇਲਾਜ ਹੋਏਗਾ। ਔਰ ਉਹਦੇ ਵਿੱਚ ਤੁਸੀਂ ਹੈਰਾਨ ਹੋਵੋਗੇ ਕਿ ਵਧੀਆ ਸਟਾਫ ਹੋਏਗਾ, ਇਹਦੇ ਵਿੱਚ ਬਕਾਇਦਾ ਮੈਡੀਕਲ ਆਫੀਸਰਸ ਹੋਣਗੇ, ਸਟਾਫ ਨਰਸਸ ਹੋਣਗੀਆਂ, ਫਿਜ਼ੀਓਥੈਰੇਪਿਸਟ ਹੋਊਗਾ, ਸਾਈਕੋਲੋਜਿਸਟ ਹੋਊਗਾ। ਸੋ ਇਹਨਾਂ ਸਾਰਿਆਂ ਦੇ ਨਾਲ ਇਹ ਜਿਹੜੀ ਟਰੀਟਮੈਂਟ ਆ ਔਰ ਮੈਨੇਜਮੈਂਟ ਆ, ਇਹ ਬੱਚਿਆਂ ਦੀ ਹੋਊਗੀ। ਸੋ ਮੈਂ ਸਮਝਦਾ ਵੀ ਇਹ ਇੱਕ ਬਹੁਤ ਵਧੀਆ ਉਪਰਾਲਾ ਅੱਜ ਪੰਜਾਬ ਸਰਕਾਰ ਦਾ ਹੋਇਆ ਔਰ ਇਸ ਇਲਾਕੇ ਨੂੰ ਬਹੁਤ ਵੱਡਾ ਇਸ ਸੰਸਥਾ ਦਾ ਜਿਹੜਾ ਉਹ ਫਾਇਦਾ ਮਿਲਣ ਜਾ ਰਿਹਾ। ਮੇਰੀ ਬੇਨਤੀ ਹੈ ਕਿ ਸਾਡੀ ਸਰਕਾਰ ਹੋਂਦ 'ਚ ਆਈ ਸੀ 22 ਫਰਵਰੀ ਦੇ ਵਿੱਚ, ਮਾਰਚ ਦੇ ਵਿੱਚ ਸਹੁੰ ਚੁੱਕ ਲਈ ਸੀ ਭਗਵੰਤ ਮਾਨ ਜੀ ਨੇ। ਔਰ ਤੁਸੀਂ ਅੱਜ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਔਰ ਉਸ ਅਕਾਲ ਪੁਰਖ ਦਾ ਵੀ ਮੈਂ ਕੋਟ ਕੋਟ ਧੰਨਵਾਦ ਕਰਦਾ ਔਰ ਖਾਸ ਕਰਕੇ ਆਪਣੀ ਪਾਰਟੀ ਦਾ, ਜਿਨ੍ਹਾਂ ਨੇ ਇਹਨਾਂ ਢਾਈਆਂ ਸਾਲਾਂ ਦੇ ਵਿੱਚ 32.5 ਕਰੋੜ ਰੁਪਏ ਦੀਆਂ ਸੰਸਥਾਵਾਂ ਸਿਰਫ ਤੇ ਸਿਰਫ ਗੁਰਦਾਸਪੁਰ ਵਿਧਾਨ ਸਭਾ ਹਲਕਾ ਤੇ ਗੁਰਦਾਸਪੁਰ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਆਈਆਂ ਨੇ। ਜੇ ਆਪਾਂ ਸ਼ੁਰੂ ਕਰ ਲਈਏ, ਸਾਰਿਆਂ ਨਾਲੋਂ ਪਹਿਲਾਂ ਮਦਰ ਚਾਈਲਡ ਕੇਅਰ ਯੂਨਿਟ, ਜਿਹੜਾ ਆਪਣੇ ਆਪ ਦੇ ਵਿੱਚ ਇੱਕ ਐਸੀ ਸੰਸਥਾ ਹੋਊਗੀ ਵੀ ਡਿਲੀਵਰੀ ਵਾਸਤੇ ਔਰ ਬੱਚੀ ਮਾਂ ਦੇ ਦੇਖਭਾਲ ਵਾਸਤੇ, ਉਹਦੀ ਮੈਡੀਕਲ ਟਰੀਟਮੈਂਟ ਲਈ ਕਿਤੇ ਬਾਹਰ ਨਹੀਂ ਜਾਣਾ ਪਊਗਾ। ਉਹਦੀ ਉਸਾਰੀ ਤੁਸੀਂ ਦੇਖ ਰਹੇ ਹੋ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋਈ ਆ। ਉਹਦੇ ਤੇ ਤਕਰੀਬਨ 10 ਕੁ 11 ਕਰੋੜ ਰੁਪਏ ਦਾ ਖਰਚ ਜਿਹੜਾ ਆਉਣ ਦਾ ਅਨੁਮਾਨ ਹੈ। ਇਸੇ ਤਰੀਕੇ ਨਾਲ ਕ੍ਰਿਟੀਕਲ ਕੇਅਰ ਯੂਨਿਟ, ਉਹਦੀ ਵੀ ਉਸਾਰੀ ਤੁਸੀਂ ਦੇਖਿਆ ਬਹੁਤ ਤੇਜ਼ੀ ਨਾਲ ਸ਼ੁਰੂ ਹੈ ਔਰ 13.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹ ਵੀ ਉਹਦਾ ਕੰਮ ਜਿਹੜਾ ਚੱਲੀ ਜਾ ਰਿਹਾ। ਸਾਡੀ IPHL library ਆ, 94.98 ਲੱਖ, ਤਕਰੀਬਨ ਕਰੋੜ ਰੁਪਇਆ ਹੀ ਹੋ ਗਿਆ। ਉਹਦੇ ਨਾਲ ਜਿੰਨੀਆਂ ਸਾਡੀਆਂ ਲੈਬੋਰੇਟਰੀਜ਼ ਨੇ, ਉਹ ਸਾਰੀਆਂ ਅੰਡਰ ਵਨ ਰੂਫ ਹੋ ਜਾਣਗੀਆਂ, ਕਿਤੇ ਜਾਣ ਦੀ ਲੋੜ ਨਹੀਂ। ਅੰਡਰ ਵਨ ਰੂਫ ਰਹਿ ਕੇ ਉਹ ਤੁਸੀਂ ਲੋਕਾਂ ਨੂੰ ਉਹਦਾ ਐਡਵਾਂਟੇਜ ਜਿਹੜਾ ਵਾ ਉਹ ਮਿਲੂਗਾ। ਪਿਛਲੇ ਸਮੇਂ ਦੇ ਵਿੱਚ ਅਲਟਰਾਸਾਊਂਡ ਮਸ਼ੀਨ ਅਮੂਮਨ ਹੀ ਖਰਾਬ ਰਹਿੰਦੀ ਸੀ, ਕਿਤੇ ਫਿਲਮਾਂ ਨਹੀਂ ਸੀ ਆਉਂਦੀਆਂ। 24 ਲੱਖ ਕਿੰਨੇ ਹਜ਼ਾਰ ਰੁਪਈਆ ਖਰਚ ਕੇ ਨਵੀਂ ਅਲਟਰਾਸਾਊਂਡ ਮਸ਼ੀਨ ਜਿਹੜੀ ਆ, ਉਹ ਵੀ ਤਿਆਰ ਹੋ ਕੇ ਲੋਕਾਂ ਦੀ ਸੇਵਾ ਲਈ ਲੱਗੀ ਆ। ਇਸ ਤੋਂ ਬਾਅਦ ਸਰ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਇੱਥੇ ਆਇਆ, ਜਿਹੜਾ ਮਾਰਕੀਟ ਨਾਲੋਂ 70% ਡਿਸਕਾਊਂਟ ਦੇ ਉੱਪਰ ਲੋਕਾਂ ਨੂੰ ਜਿਹੜੀ ਆ ਫੈਸਿਲਿਟੀਜ਼ ਦਿੱਤੀਆਂ ਜਾ ਰਹੀਆਂ ਨੇ। ਸੋ ਕਹਿਣ ਤੋਂ ਭਾਵ ਇਹ ਆ, ਅਸੀਂ ਹੁਣੇ ਹੀ ਜਿਹੜੀ ਸਾਡੀ ਲੈਬ ਆ, ਜਿਹਨੂੰ ਆਪਾਂ ਹੁਣੇ ਹੀ ਇਨੋਗਰੇਟ ਕਰਕੇ ਆਏ ਆ, RT-PCR lab. ਤੁਸੀਂ ਦੇਖਿਆ ਸੀ ਇਹ ਕੋਵਿਡ ਦੇ ਵਿੱਚ ਸ਼ੁਰੂ ਹੋਈ ਸੀ RT-PCR lab. ਔਰ ਹੁੰਦਾ ਕੀ ਸੀ ਵੀ ਲੋਕ ਸੈਂਪਲ ਦੇ ਕੇ ਜਾਂਦੇ ਸੀਗੇ ਔਰ ਸੈਂਪਲ ਫਿਰ ਸਾਨੂੰ ਅੰਮ੍ਰਿਤਸਰ ਭੇਜਣੇ ਪੈਂਦੇ ਸੀ ਔਰ ਫਿਰ ਇੱਕ ਇੱਕ ਦਿਨ ਲੋਕ ਵੇਟ ਕਰਦੇ ਸੀ ਵੀ ਕਿਸ ਵਕਤ ਉਹਦਾ ਰਿਜ਼ਲਟ ਆਊਗਾ, ਕਿਹੜੇ ਵੇਲੇ ਟਰੀਟਮੈਂਟ ਸ਼ੁਰੂ ਹੋਊਗੀ। ਅੱਜ ਉਹ ਜਿਹੜੀ ਲੈਬ ਹੈ, ਸੌਰੀ, ਉਹ ਬਣ ਕੇ ਤਿਆਰ ਹੋ ਗਈ ਆ ਔਰ ਅੱਜ ਤੋਂ ਹੀ ਉਹਦੀ ਜਿਹੜੀ ਸੈਂਪਲਸ ਨੇ, ਹੁਣ ਸਾਨੂੰ ਅੰਮ੍ਰਿਤਸਰ ਵਗੈਰਾ ਕਿਤੇ ਭੇਜਣ ਦੀ ਲੋੜ ਨਹੀਂ ਹੋਊਗੀ। ਉਹ ਬਕਾਇਦਾ ਇੱਥੇ ਹੀ ਉਹਦੇ ਸੈਂਪਲਸ ਲੈ ਕੇ ਇੱਥੋਂ ਹੀ ਟੈਸਟ ਜਿਹੜਾ ਕਰਕੇ ਹੋਊਗਾ। ਇਹ ਸਿਰਫ ਹੁਣ ਇਹ ਲੈਬ ਜਿਹੜੀ ਆ ਕੋਵਿਡ ਰਿਲੇਟਡ ਟੈਸਟ ਨਹੀਂ ਕਰੂਗੀ, ਇਹ ਤੇ ਜਿਹੜੀਆਂ ਹੋਰ ਵੀ ਬਿਮਾਰੀਆਂ ਨੇ, ਭਾਵੇਂ ਕੋਈ ਵਾਇਰਸ ਆ, ਹੋਰ ਆ, ਉਹਨਾਂ ਸਾਰਿਆਂ ਦੀ ਸੈਂਪਲਿੰਗ ਲੈ ਕੇ ਉਹਨਾਂ ਦੀ ਜਿਹੜੀ ਰਿਜ਼ਲਟਸ ਨੇ ਇੱਥੇ ਆਉਣਗੇ। ਉਹ ਤੁਸੀਂ ਦੇਖਿਆ ਕਿੰਨੀ ਖੂਬਸੂਰਤ ਉਹ ਲਾਇਬ੍ਰੇਰੀ, ਸੌਰੀ, ਲੈਬ ਬਣੀ ਆ ਔਰ ਉਹਦੇ ਵਿੱਚ ਜਿੱਥੇ ਸਾਡੇ ਡਾਕਟਰ ਸੈਣੀ ਉਹਨੂੰ ਲੁੱਕ ਆਫਟਰ ਕਰ ਰਹੇ ਨੇ, ਉਹਦੇ ਨਾਲ ਡਾਕਟਰ ਬਿਊਟੀ ਸਿੰਘ ਜਿਹੜੇ ਆਪ ਇੱਕ ਸਾਇੰਟਿਸਟ ਨੇ, ਜਿਹਨੇ PhD ਆ, ਉਹ ਵੀ ਉਸ ਚੀਜ਼ ਨੂੰ ਦੇਖਭਾਲ ਕਰ ਰਹੀ ਹੈ। ਸੋ ਕਹਿਣ ਤੋਂ ਭਾਵ ਕਿ ਇਹਨਾਂ ਦੇ ਜਿਹੜੇ ਰਿਜ਼ਲਟਸ ਹੋਣਗੇ ਉਹ ਬਿਲਕੁਲ ਵਧੀਆ ਹੋਣਗੇ, ਅਪ ਟੂ the mark ਹੋਣਗੇ, ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਗੁੰਜਾਇਸ਼ ਨਹੀਂ ਹੋਊਗੀ।
ਸੋ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੇਅਰਮੈਨ ਰਮਨ ਬਹਿਲ ਨੇ ਦੱਸਿਆ ਕਿ ਇਹ ਜੋ ਪ੍ਰੋਜੈਕਟ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ, ਇਹ 1 ਕਰੋੜ ਤੇ 30 ਲੱਖ ਦੀ ਲਾਗਤ ਦੇ ਨਾਲ ਕਰੀਬ 9 ਮਹੀਨੇ ਦੇ ਸਮੇਂ ਦੇ ਅੰਦਰ ਨੇਪਰੇ ਚੜ੍ਹਾ ਦਿੱਤਾ ਜਾਵੇਗਾ। ਉਹਨਾਂ ਦੱਸਿਆ ਕਿ ਇਸ ਸੈਂਟਰ ਦੇ ਥਰੂ ਜਿਵੇਂ ਨਵਜੰਮੇ ਬੱਚਿਆਂ ਦੀਆਂ ਵੱਖੋ ਵੱਖ 31 ਤਰ੍ਹਾਂ ਦੀਆਂ ਬਿਮਾਰੀਆਂ ਦੀ ਜਿਹੜੀ ਹੈ ਸਪੈਸ਼ਲ ਜਾਂਚ ਕੀਤੀ ਜਾਇਆ ਕਰੇਗੀ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਸਕੂਲਾਂ ਦੇ ਨਾਲ ਸੰਬੰਧਿਤ ਜੋ ਨੰਨ੍ਹੇ ਬੱਚੇ ਨੇ, ਉਹਨਾਂ ਦੀ ਵੀ ਜੋ ਬਿਮਾਰੀਆਂ ਦੀ ਜਾਂਚ ਵਾਸਤੇ ਆਂਗਣਵਾੜੀ ਵਰਕਰਾਂ ਜਾਂ ਆਸ਼ਾ ਵਰਕਰਾਂ ਰਾਹੀਂ ਜੋ ਹੈ ਉਹ ਬੱਚਿਆਂ ਦੀ ਜਾਂਚ ਕੀਤੀ ਜਾਇਆ ਕਰੇਗੀ। ਇਸ ਤੋਂ ਇਲਾਵਾ ਜਿਵੇਂ RT-PCR ਨਾਂ ਦੀ ਇੱਕ ਲੈਬ ਦਾ ਉਹਨਾਂ ਵੱਲੋਂ ਰਸਮੀ ਉਦਘਾਟਨ ਜੋ ਹੈ ਰੀਬਨ ਕੱਟ ਕੇ ਕੀਤਾ ਗਿਆ। ਸੋ ਜੋ ਨੋਡਲ ਅਫਸਰ ਇੰਚਾਰਜ ਡਾਕਟਰ ਭੁਪਿੰਦਰ ਸਿੰਘ ਸੈਣੀ ਵੱਲੋਂ ਇਸ ਲੈਬ ਦੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿਵੇਂ ਇਸ ਲੈਬ ਦੇ ਜ਼ਰੀਏ ਜਿਵੇਂ ਕਰੋਨਾ ਦੇ ਟੈਸਟ ਜੋ ਸਪੈਸ਼ਲ ਕੀਤੇ ਜਾਣਗੇ, ਇਸ ਤੋਂ ਇਲਾਵਾ ਜਿਵੇਂ ਸਵਾਈਨ ਫਲੂ, ਕਾਲਾ ਪੀਲੀਆ ਜਾਂ HIV ਦਾ ਜ਼ਿਕਰ ਕਰਦਿਆਂ ਉਹਨਾਂ ਦੱਸਿਆ ਕਿ ਉਹਦੇ 100% ਸ਼ਿਓਰ ਜੋ ਹੈ ਪੱਕੇ ਤੌਰ ਤੇ ਇਸ ਲੈਬ ਦੇ ਥਰੂ ਜੋ ਹੈ ਉਹ ਟੈਸਟ ਕੀਤੇ ਜਾਣਗੇ। ਸੋ ਰਮਨ ਬਹਿਲ ਵੱਲੋਂ ਮੁੱਖ ਮੰਤਰੀ ਪੰਜਾਬ ਅਤੇ ਅਰਵਿੰਦ ਕੇਜਰੀਵਾਲ ਜੋ ਆਪ ਸੁਪਰੀਮੋ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।